ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰਿਆਂ ਦਾ? ਅੱਜ ਆਪਣੇ ਬਲੌਗ ਦਾ ਹੈਗਾ ਚੌਦਵਾਂ ਦਿਨ। ਆਪਾਂ ਉੱਠ ਚੁੱਕੇ, ਆਪਣੀ ਚਾਹ ਵੀ ਆ ਗਈ। ਇੱਧਰ ਬਾਈ ਭੁੱਲਰ ਬਾਈ ਸੁੱਤੇ ਹੀ ਪਿਆ ਹਾਲੇ। ਆਪਾਂ ਚਾਹ ਪੀਂਦੇ ਆ ਬਾਬਿਓ, ਸਵੇਰੇ ਸਵੇਰੇ ਸਰੀਰ ਨਹੀਂ ਬਣਦਾ, ਫੇਰ ਬਣੂਗਾ ਸਰੀਰ। ਹਜੇ ਬਾਈ ਤਾਂ ਸੁੱਤੇ ਹੀ ਪਿਆ ਹੈਗਾ, ਕਹਿੰਦਾ ਹਜੇ ਟਾਈਮ ਲਾ। ਮੈਂ ਚੱਲ ਉੱਠ ਖੜ, ਕੋਈ ਕੰਮ ਕੁੰਮ ਕਰਦੇ ਆ। ਇਹ ਤਾਂ ਕਹਿੰਦਾ ਉੱਠਣਾ ਹੀ ਨੌ ਵਜੇ। ਮੈਂ ਕਿਹਾ ਭਾਈ ਠੀਕ ਹੈ, ਫਿਰ ਇਤਨੇ ਮੈਂ ਚਾਹ ਪੀ ਲੈਣਾ। ਓਕੇ ਬਾਈ। ਬਾਬਿਓ, ਆਪਾਂ ਆਏ ਵਿਆਹ ਵਾਲੇ ਘਰੋਂ, ਕਹਿੰਦੇ ਹਲਵਾਈ ਨੂੰ ਚੜਾ ਕੇ ਲਿਆ। ਹਲਵਾਈ ਦਾ ਨੰਬਰ ਦੇ ਦਾ, ਹਲਵਾਈ ਹੁਣ ਫੋਨ ਨਹੀਂ ਚੱਕਦਾ ਆਪਾਂ ਨੂੰ। ਪੰਦਰਾਂ ਮਿੰਟ ਹੋ ਗਏ ਬੱਸ ਸਟੈਂਡ ਖੜੇ ਨੂੰ। ਹੁਣ ਉਡੀਕਦੇ ਆ ਕਦੋਂ ਚੱਕੂਗਾ ਫੋਨ, ਕਦੋਂ ਜਾਵਾਂਗੇ। ਉਹਨਾਂ ਟਾਈਮ ਫਿਰ ਉਰੀ ਖੜਾਂਗੇ ਆਪਾਂ। ਲੋ ਬਾਬੇ, ਸਵੇਰੇ ਸਵੇਰੇ ਪੂਰਾ ਫੁੱਲ ਰਸ ਹੈਗਾ ਬੱਸ ਸਟੈਂਡ 'ਚ। ਹਾਂਜੀ ਬਾਬਿਓ, ਆਪਾਂ ਲਿਆਏ ਸੀ ਹਲਵਾਈਆਂ ਨੂੰ, ਹਲਵਾਈ ਲੱਗ ਗਏ ਆਪਣਾ ਕੰਮ ਕਰਨਾ। ਆਪਾਂ ਹੁਣ ਆਪਦਾ ਕੰਮ ਕਰਦੇ ਆ ਬਾਬੇ ਜਿਹੜਾ ਬਣੂਗਾ। ਇਧਰ ਬਾਈ ਲੱਗੇ ਪਏ ਆ ਸਾਰੇ ਕੰਮ ਕਰਨ, ਕਰਦੇ ਆ ਤਿਆਰੀਆਂ ਹੁਣੀ ਸਵੇਰੇ ਸਵੇਰੇ। ਚਾਹ ਚੂ ਪਿਆਤੀ ਬਾਈਆਂ ਨੂੰ, ਹੁਣ ਚਾਹ ਪਿਆਤੀ, ਸਾਰਾ ਓਕੇ ਕਰਤਾ ਕੰਮ। ਇੱਧਰ ਤੁਹਾਨੂੰ ਵਿਆਹ ਵਾਲਾ ਮੁੰਡਾ ਵੀ ਦਿਖਾਉਣੇ ਆ ਬਾਬਿਓ। ਵਿਆਹ ਵਾਲਾ ਮੁੰਡਾ ਗੀਜ਼ਰ ਲੋਡ ਕਰਨ ਲੱਗ ਰਿਹਾ ਬਾਈ। ਹੋ ਜੂ ਗੀਜ਼ਰ ਲੋਡ ਹੁਣ? ਹੈ ਹੋ ਜੂਗਾ ਨਹਾਉਣ ਵਾਸਤੇ ਤਾਂ ਚੱਲੀ ਤਾਂ ਜਾਂਦਾ ਦੂਜਾ ਗੀਜ਼ਰ ਯਾਰ। ਚੱਲ ਰਹੀਆਂ ਦੇਖੋ ਵਿਆਹ ਦੀਆਂ ਪੂਰੀਆਂ ਤਿਆਰੀਆਂ, ਹਲਵਾਈ ਪੂਰੀ ਤਿਆਰ ਨੇ। ਇੱਧਰ ਜਵਾਕ ਖਾ ਰਹੇ ਨੇ ਲੱਡੂ। ਕੁਝ ਚਾਹੀਦਾ ਬਾਈ ਦੇ ਦੱਸ ਦੋ। ਇੱਧਰ ਬਾਈ ਬੈਠੇ ਬਾਹਰ ਕੰਮ ਕਰਦੇ ਨੇ ਕੰਮ ਇਹ ਵੀ। ਇੱਧਰ ਹਲਵਾਈ ਲੱਗ ਗਏ ਨੇ ਸਾਰੇ ਬਾਈ, ਸਾਰੇ ਜਣੇ ਲੱਗ ਗਏ ਕੰਮਾਂ ਦੇ ਉੱਤੇ, ਕਰਦੇ ਸਮਾਨ ਤਿਆਰ ਭਾਜੀ। ਬਾਕੀ ਉੱਪਰ ਨੇ ਸਾਰੇ। ਆਪਾਂ ਵੀ ਕਰਦੇ ਹਾਂ ਤਿਆਰੀ, ਦੇਖੋ ਆਪਾਂ ਵੀ ਨਹਾਵਾਂ ਨੂਵਾਂਗੇ ਹੁਣ ਬਾਈ, ਨਹਾਤੇ ਨਹੀਂ ਗਏ, ਸਵੇਰੇ ਦੇ ਉੱਠੇ ਹੋਏ ਹੈਗੇ। ਇੱਧਰ ਸਾਡਾ ਬਾਈ ਬੈਠਾ। ਪੀਓ ਚਾਹ। ਹਲਵਾਈ ਨੂੰ ਫੜਾਤੀ ਚਾਹ ਹੈ?
ਹਾਂਜੀ, ਪਹੁੰਚ ਗਈ ਸੀ।
ਪਹੁੰਚ ਗਈ?
ਪਹੁੰਚ ਗਈ ਸੀ।
ਠੀਕ ਹੈ ਜੀ, thank you, thank you. ਹੋਰ ਕੁਛ ਚਾਹੀਦਾ ਖਾਣ ਵਾਸਤੇ?
ਨਾ ਨਾ ਜੀ।
ਦੱਸ ਦਿਓ।
ਨਾ ਜੀ, ਨਾ ਜੀ।
ਠੀਕ ਹੈ ਜੀ। ਉੱਧਰ ਦਿਖਾਉਣੇ ਸਾਨੂੰ ਵਿਆਹ ਵਾਲਾ ਘਰ। ਦੇਖੋ ਬਾਬੇ, ਹੁਣ ਮਾਹੌਲ ਭਖੂਗਾ ਪੂਰਾ ਫੁੱਲ। ਹਾਲੇ ਲੋਕ ਉੱਠੇ ਨਹੀਂ ਹੈਗੇ ਜੀ, ਘਰ ਘਰ ਦੇ ਬੰਦੇ ਆ ਸਾਰੇ। ਹਾਏ ਦੇਖ ਦੂਗੇ ਧੋ ਤੇ ਸਾਰੇ ਕਰਤੇ ਕੰਮ ਚੱਲ ਰਿਹਾ ਹੁਣ ਸਟਾਰਟ ਕਰੇ। ਮਠਿਆਈ ਹਲਵਾਈ ਚੱਕੀ ਫਿਰਦਾ ਬੋਰੀ, ਕਹਿੰਦਾ ਖੰਡ ਨੀ ਲੱਭਦੀ। ਲੋ ਬਾਬੇ, ਆਪਾਂ ਕਰ ਰਹੇ ਹਾਂ ਕੜਾਹੀ ਇਹਨੂੰ ਠੰਡਾ। ਇਹ ਪਤਾ ਨਹੀਂ ਕੀ ਆ, ਆਪਾਂ ਨੂੰ ਕੀ ਪਤਾ ਪਤਾ ਨਹੀਂ। ਹਲਵਾਈ ਲੱਗਿਆ ਸਾਰੇ ਕੰਮ ਤੇ, ਉਹ ਵੀ ਬਾਈ ਕੰਮ ਦੀ ਗੱਲਾਂ ਕਰ ਰਿਹਾ ਸਾਰੇ। ਲਿਆਓ ਲਿਆਓ ਲਿਆਓ, ਜਿਹੜਾ ਕੁਝ ਲੈ ਕੇ ਆਉਣਾ ਸਾਰਾ ਕੁਝ ਅੱਜ ਬਣਾ ਦੇਣਾ ਤਾਂ ਜਿਹੜਾ ਕੰਮ। ਲਿਸਟ ਆ ਜੇਬ 'ਚ ਪਈ ਆ, ਕੱਢ ਲੈ। ਇੱਕ ਮਿੰਟ, ਲਿਸਟ ਮੰਗਦਾ ਜੀ। ਫੜ ਜੇ, ਇੱਕ ਚੀਜ਼ ਹੋਰ ਲਈ ਹਲਵਾਈ।
ਕਿੰਨਾ ਕੁ ਠੰਡਾ ਕਰਨਾ ਬਈ ਇਹ, ਐਂ ਦੱਸ ਦੀ ਹੈ। ਹੋਰ ਠੰਡਾ ਥੋੜਾ ਜਿਹਾ ਬਸ ਕਮਾਈ ਹੈ ਹੈ। ਕੀ ਵੀਡੀਓ? ਇਹ ਬਲੌਗ ਆਊ ਆਪਣਾ ਕਿੱਥੇ? YouTube ਤੇ। ਅੰਬ ਹਲਵਾਈ ਕਹਿੰਦੇ। ਹਾਂ, ਕਿਹੜਾ ਹਲਵਾਈ? ਅੰਬ ਹਲਵਾਈ। ਦੇਖੋ ਜੀ, ਆ ਹੈਗਾ ਅੰਬ ਹਲਵਾਈ। ਬਾਬੇ ਆਪਾਂ ਆ ਗਏ ਸੀ ਸਿਲੰਡਰ ਛੱਡ ਕੇ, ਚਾਰ ਪੰਜ ਢੋਲੀਆਂ ਛੱਡ ਕੇ ਆਏ ਘਰੇ। ਹੁਣ ਇੱਧਰ ਬਾਈਆਂ ਨੇ ਵੀ ਕਰਤਾ ਕੰਮ ਤਿਆਰ। ਇੱਧਰ ਲਾ ਰਹੇ ਨੇ ਤੜਕੇ, ਇੱਧਰ ਕੱਢੇ ਜਲੇਬੀਆਂ ਬਾਈਆਂ ਨੇ, ਕਰੀ ਜਾਂਦੇ ਆਪੋ ਆਪਣੇ ਕੰਮ ਸਾਰੇ। ਇਹ ਆ ਅੰਬ ਹਲਵਾਈ ਬਾਈ। ਇੱਧਰ ਬਾਈ ਸਾਰੇ ਬਾਹਰੇ ਫਿਰਦੇ ਆ। ਇਹਦੇ ਸੈਂਟੀ ਬਾਈ ਜਲੇਬੀਆਂ ਕੱਢਦੇ ਹੋਏ ਜਲੇਬੀਆਂ ਬਾਈ। ਬਾਕੀ ਦੋ ਤਿੰਨ ਹਲਵਾਈ ਇਕੱਠੇ ਹੋਣ, ਹੁਣ ਖਿੱਚ ਦੇਣਾ ਸਾਰਾ ਕੰਮ, ਕੋਈ ਚੱਕਰ ਹੀ ਨਹੀਂ ਹੁਣ ਆਪਾਂ। ਲੋ ਬਾਬੇ, ਹੁਣ ਜਾ ਰਹੇ ਅਸੀਂ ਮੇਨ ਬਾਜ਼ਾਰ 'ਚ, ਥੋੜਾ ਜਿਹਾ ਸਮਾਨ ਲੈ ਕੇ ਆਉਣਾ ਹੈਗਾ। ਘਰੋਂ ਕਹਿੰਦੇ ਸਮਾਨ ਲੈ ਕੇ ਆਓ। ਹੁਣ ਜਾ ਰਹੇ ਹਾਂ ਅਸੀਂ ਬਾਈ ਸਕੂਟੀ ਤੇ, ਫਿਰ ਦਿਖਾਉਣੇ ਤੁਹਾਨੂੰ ਕੀ ਸਮਾਨ ਲੈ ਕੇ ਆਵਾਂਗੇ। ਮਿੱਠੂ ਦੀ ਹੱਟੀ ਤੋਂ ਲੈ ਕੇ ਸਮਾਨ ਆ, ਝੋਲਾ ਭਰ ਕੇ ਹੁਣ ਚੱਲਦੇ ਆ ਫੇਰ ਵਿਆਹ ਵਾਲੇ ਘਰੇ। ਵਿਆਹ ਵਾਲਾ ਮੁੰਡਾ ਨਾਲ ਹੀ ਤੁਰਿਆ ਫਿਰਦਾ ਆਪਣੇ। ਮੋੜ ਲਾ ਬਈ, ਮੋੜ ਲਾ। ਕਹਿੰਦਾ ਲੈਦਰ ਤੋਂ ਬਿਨਾ ਬੈਲਟ ਲੈਣੀ ਨਹੀਂ ਹੈਗੀ। ਚਲੋ, ਲੈਣਾ ਕੁਛ ਇੱਥੋਂ ਵੀ ਹੋਰ?
ਗੱਡੀ ਸਜਾਉਣੀ ਆ, ਕਰ ਲਈਏ ਗੱਲ।
ਚਲੋ ਆਜੋ ਫਿਰ। ਕਹਿੰਦੇ ਗੱਡੀ ਸਜਾਉਣ ਵਾਸਤੇ ਵੀ ਕਰ ਲਈਏ ਗੱਲ। ਲੱਗਦੇ ਹੱਥ ਇਹ ਵੀ ਕੰਮ ਨਿਬੇੜ ਹੀ ਦਿੰਨੇ ਹੈਗੇ। ਬਾਈ ਨਾਲ ਕਰਦੇ ਆ ਗੱਲ, ਕੀ ਕਹਿੰਦਾ ਹੈਗਾ ਫਿਰ ਪੁੱਛਦੇ ਬਾਈ। ਆ ਬਾਈ ਗਿਫਟ ਸ਼ਾਪ ਬਾਈ ਦੀ ਆ, ਬਾਈ ਬੈਠਾ।
ਆਮ ਦਾ ਕੰਮ ਜਾਣਦੇ ਕੰਮ
ਕਿਹੜਾ ਲਾਉਣਾ ਬਾਈ ਗੱਡੀ ਤੇ ਆਪਾਂ ਫੁੱਲ?
ਸਾਰੇ ਕੰਮ ਜਾਣਦਾ ਉਹ।
ਕਿੰਨੇ ਘੰਟੇ ਘੰਟੇ ਨੇ ਹਨਾ?
ਹੂੰ ਆਹ ਸੋਹਣਾ, ਆਹ ਸੋਹਣਾ।
ਆ ਕੁਝ ਨਹੀਂ ਕਰਨਾ।
ਕਿੰਨਾ ਕੁ ਟਾਈਮ ਲੱਗ ਜਾਂਦਾ ਬਾਈ ਉਹਤੇ?
ਗੱਡੀ ਉੱਪਰ ਸੀ ਉਵੇਂ ਕਰ ਦੇਣਾ ਵੀ ਓਰੀਜਨਲ ਘਰ ਆਰਟੀਫਿਸ਼ਲ।
ਆਰਟੀਫਿਸ਼ਲ।
ਇਹਦਾ ਕਿੰਨਾ ਕੁ ਹੋਊਗਾ?
ਠੀਕ ਹੈ, ਇਹਦਾ ਰੁਪਈਆ ਲੈਣਾ ਜੀ ਹਜ਼ਾਰ, ਸਮਾਨ ਸਾਰਾ ਵਾਪਸ ਹੋਊਗਾ ਜੀ।
ਠੀਕ ਹੈ ਜੀ।
ਸੋ ਤੋਂ ਦੋ ਹਜ਼ਾਰ ਜਮ੍ਹਾਂ ਕਰਾਵਾਂਗੇ ਇੱਕ ਵਾਰ, ਹਜ਼ਾਰ ਤੁਹਾਨੂੰ ਵਾਪਸ ਕਰ ਦਾਂਗੇ।
ਠੀਕ ਹੈ।
ਜਿਹੜੀ ਓਰੀਜਨਲ ਹੋਊਗੀ ਉਹਦਾ ਪੰਦਰਾਂ ਸੌ ਰੁਪਿਆ ਓਰੀਜਨਲ ਗਲਾਸ।
ਆਪਣੇ ਇੱਦਾਂ ਕਰਨਾ ਜੀ, ਮਤਲਬ ਚਾਰੇ ਟਾਕੀਆਂ ਤੇ ਇਕੱਲੇ ਉਹ ਲਾਉਣੇ ਆਪਾਂ ਨੇ, ਮੈਂ ਜਿਹੜੇ ਗੁਲਦਸਤੇ ਨਹੀਂ ਹੁੰਦੇ।
ਅੱਛਾ, ਬੁੱਕੇ।
ਬੁੱਕੇ ਚਾਰੇ ਟਾਕੀਆਂ ਤੇ, ਇੱਕ ਪਿੱਛੇ ਇੱਕ ਫਰੰਟ ਤੇ।
ਕਿਵੇਂ ਆ?
ਵਧੀਆ। ਹਾਂ, ਆਹ ਚੀਜ਼ ਦਿਖਾਈ ਮਾੜਾ। ਇਹ ਓਰੀਜਨਲ ਫੁੱਲਾਂ ਨੇ?
ਓਰੀਜਨਲ ਜੀ।
ਹਾਂ, ਇਹ ਚੀਜ਼ ਕਰਨੀ ਆ।
ਲਓ ਬਾਬਿਓ, ਕਰਕੇ ਗੱਡੀ ਦੀ ਸਜਾਵਟ ਦੀ ਗੱਲ ਆਪਾਂ ਚੱਲ ਪਏ ਫੇਰ। ਚੱਲ ਬਾਈ ਓਏ, ਓਕੇ ਹੋ ਗਿਆ ਕੰਮ ਹੁਣ।
ਰੀਬਨ ਦੇ ਚਲਾਉਣ ਵਾਲੇ ਵੀ ਹੁੰਦੇ ਨੇ ਉਹ।
ਉਹ ਕੋਈ ਗੱਲ ਨਹੀਂ, ਲੈ ਜਾਂਗੇ।
ਕਿਹੜੇ?
ਉਹ ਜਿਹੜੇ ਰੀਬਨ ਦੇ ਚਲਾਉਣ।
ਅੱਛਾ,
ਰੀਬਨ ਕਟਾਈ ਵਾਲਾ ਲੈ ਜਾਂਗੇ, ਲੈ ਜਾਂਗੇ ਬਈ, ਕੋਈ ਚੱਕਰ ਨਹੀਂ। ਰੀਬਨ ਵਾਲੇ ਪਟਾਕੇ ਕਹਿੰਦਾ ਬਾਈ, ਲੈ ਜਾਂਗੇ।
ਝੱਗ ਝੁੱਗ ਵਾਲਾ ਵੀ।
ਹਾਂਜੀ ਬਾਬੇ, ਤੁਹਾਨੂੰ ਕੱਲ ਬਲੌਗ ਦੇ ਵਿੱਚ ਆਪਾਂ ਕਿਹਾ ਸੀਗਾ ਵੀ ਤੁਹਾਨੂੰ ਪਸ਼ੂ ਵਾਲੇ ਮੇਲੇ ਤੇ ਲੈ ਕੇ ਜਾਵਾਂਗੇ, ਜਿਹੜਾ ਕੋਟੜੇ ਲੱਗਿਆ ਹੋਇਆ ਹੈਗਾ। ਹੁਣ ਆਪਾਂ ਉੱਥੇ ਜਾਣ ਦੀ ਤਿਆਰੀ ਕਰ ਲਈ ਹੈ। ਚਲੋ ਆਪਾਂ ਹੁਣ ਉੱਥੇ ਚੱਲਦੇ ਹਾਂ। ਹਾਂਜੀ ਬਾਈ, ਆਪਾਂ ਪਹੁੰਚ ਚੁੱਕੇ ਹਾਂ ਕੋਟੜੇ, ਜਿੱਥੇ ਲੱਗਿਆ ਹੋਇਆ ਮੇਲਾ। ਹੁਣ ਆਪਾਂ ਉਹ ਰੋਡ ਤੇ ਜਾ ਰਹੇ ਹਾਂ, ਮੂਲੇ ਵਾਲਾ ਰੋਡ ਤੇ। ਦੇਖਿਓ ਬਾਬਾ ਜੀ, ਫਿਰ ਦਿਖਾਵਾਂਗੇ ਤੁਹਾਨੂੰ। ਚਲੋ, ਡਰਦੀ ਹੋਈ ਹੈ ਨਾ ਉਹ ਬਹੁਤ ਹੀ ਬਾਈ। ਆ ਦੇਖੋ ਬਾਬਿਓ, ਪਸ਼ੂ ਮੈਨੂੰ ਲੱਗਦਾ ਬਾਬਾ ਉੱਥੇ ਹੀ ਲੈ ਕੇ ਜਾਂਦਾ ਹੋਊਗਾ। ਇੱਥੇ ਬਥੇਰੇ ਤਰ੍ਹਾਂ ਦੇ ਪਸ਼ੂ ਆ ਉਹਦੇ ਬਾਬੇ, ਤੁਹਾਨੂੰ ਦਿਖਾਵਾਂਗੇ, ਵੀਡੀਓ 'ਚ ਬਣੇ ਰਹੇ ਆਪਣੇ ਨਾਲ। ਲੋ ਬਾਬਿਓ, ਦੇਖੋ ਇਕੱਠ, ਦਿਖ ਰਹੀਆਂ ਨੇ ਗੱਡੀਆਂ। ਦੇਖੋ ਪੂਰਾ ਫੁੱਲ ਤਗੜਾ ਪ੍ਰੋਗਰਾਮ ਹੈ। ਦਿਖਾਉਣੇ ਆ ਤੁਹਾਨੂੰ, ਇੱਥੇ ਲਵਾ ਦਾਂਗੇ, ਪਰਚੀ ਲਾ ਦਾਂਗੇ ਆਪਾਂ ਪਰਚੀ ਤੇ ਮੋਟਰਸਾਈਕਲ, ਫਿਰ ਤੁਹਾਨੂੰ ਦਿਖਾਵਾਂਗੇ ਅੰਦਰ ਦਾ ਸਿਸਟਮ। ਤਗੜਾ ਪ੍ਰੋਗਰਾਮ ਹੈ। ਆਹ ਦੇਖ ਬਈ ਆ ਗਿਆ ਪਰਮ, ਪਰਮ ਲਾ ਦਿਓ ਗਾਹਾਂ ਲਾਇਆ। ਕੱਟਾ ਵੀ ਆ ਗਿਆ। ਓਹੋ, ਕੱਟਾ ਵੀ ਫਿਰਦਾ ਹੈ। ਭਾਵੇਂ ਪਸ਼ੂ ਦੀ ਤਾਂ ਮੰਡੀ ਆ, ਤੂੰ ਬਾਹਰੇ ਫਿਰਦਾ ਹੈਗਾ। ਇਹ ਪਸ਼ੂ ਤਾਂ ਬਾਹਰੇ ਫਿਰਦਾ।
ਬਲੌਗਰ ਕਿੱਥੇ ਫਿਰਦਾ ਓਏ?
ਆਜੋ ਆਜੋ ਜੀ, ਕੱਟਾ ਇਹ ਬਾਈ ਸਾਡੇ ਕਦੋਂ ਕਦੇ ਆਏ?
ਕਿਵੇਂ ਆ, ਕੀ ਹਾਲ ਚਾਲ ਨੇ ਡਾਰਲਿੰਗ?
ਵਧੀਆ ਵਧੀਆ ਬਾਈ, ਵਧੀਆ। ਇੱਧਰ ਆਪਣਾ ਬਾਈ ਪੂਰੀਆਂ ਫੁੱਲ ਤਿਆਰੀਆਂ, ਉੱਥੋਂ ਹੀ ਆਇਆ ਮੈਂ।
ਕਿਵੇਂ ਨੇ ਵਿਆਹ ਦੀਆਂ ਤਿਆਰੀਆਂ ਕਿਵੇਂ ਚੱਲ ਰਹੀਆਂ ਨੇ?
ਗਾਂ ਕਰ ਲੈ ਮੜਾ ਜੋ ਬਾਈ ਸੀਟੀਆਂ ਮਾਰੀ ਜਾਂਦਾਗਾ। ਲਾਇਆ ਹੁਣ ਦਿਨ ਪੂਰਾ ਤਗੜਾ ਕੰਮ ਆ ਬਾਬੇ ਉਰੇ ਤਾਂ।
ਦੇਖ ਮਾਹੌਲ ਬੜਾ ਘੈਂਟ ਆ। ਅੱਗੇ ਤਾਂ ਦੇਖੀ ਤੂੰ ਭਾਵੇਂ ਪਸ਼ੂ ਦਾ ਦੇਖ ਆਏ।
ਚੱਲ ਆਪਾਂ ਅੰਦਰ ਜਾ ਕੇ ਆਉਣਾ, ਕਿਵੇਂ ਹਿਸਾਬ ਕਿਤਾਬ। ਜਾਣਾ ਹੁਣ ਤੂੰ? ਆ ਬਾਈ ਨੇ ਜਾਣਾ ਚੰਡੀਗੜ੍ਹ, ਇਹ ਬਾਈ ਆਪਣੇ ਕਰਕੇ ਰੁਕਿਆ ਸੀ, ਕਹਿੰਦਾ ਬਾਈ ਦਸ ਕੁ ਮਿੰਟ ਹੋਰ ਰੁਕ ਜਾਣਾ ਤੇਰੇ ਕਰਕੇ। ਠੀਕ ਹੈ। ਕੱਟਾ ਵੀ ਜਾਂਦਾ ਹੁਣ ਉਹ, ਇਹਨੂੰ ਤਾਂ ਉੱਥੇ ਲਵਾ ਦਿੰਦੇ ਮਾੜਾ ਮੋਟਾ।
ਇਹਦਾ ਔਖਾ, ਇਹਦੇ ਮੂਹਰੀ ਪਾ ਕੇ ਉੱਥੇ ਚੜ ਰਹਿੰਦੇ ਯਾਰ, ਐਵੇਂ ਜਿੱਤ ਜਾਂਦਾ ਨਾ।
ਅੱਛਾ, ਸਹੀ ਗੱਲ ਆ ਬਾਈ, ਸਹੀ ਗੱਲ।
ਹਾਂ ਡਾਰਲਿੰਗ।
ਚੱਲ ਚੰਗਾ।
ਚੰਗਾ ਬਾਈ, ਧੰਨਵਾਦ ਤੇਰਾ ਖੜਨ ਵਾਸਤੇ। ਠੀਕ ਹੈ, ਆ ਜਾਓ ਵਿਆਹ ਚ ਆ ਜਾਓ।
ਸੱਚੀ ਆਪਣੇ ਨੂੰ
ਆ ਬਾਈ ਆਪਣੇ ਦੋਸਤ ਸੀ, ਇਹ ਆਪਣੇ ਕਰਕੇ ਦਸ ਮਿੰਟ ਜ਼ਿਆਦਾ ਖੜ ਕੇ, ਇਹਨਾਂ ਨੇ ਜਾਣਾ ਸੀ ਚੰਡੀਗੜ੍ਹ, ਫਿਰ ਵੀ ਆਪਣੇ ਲਈ ਰੁਕੇ। ਇਹ ਕਹਿੰਦੇ ਆਓ, ਉਹਨਾਂ ਟਾਈਮ ਅਸੀਂ ਜਾਂਦੇ ਨਹੀਂ ਜਿੰਨਾ ਟਾਈਮ ਤੁਸੀਂ ਪਹੁੰਚਦੇ ਨਹੀਂ। Thank you ਬਾਈ ਰੁਕਣ ਵਾਸਤੇ। ਠੀਕ ਹੈ, ਆ ਜੀ ਵਿਆਹ 'ਚ। ਚੰਗਾ ਚੰਗਾ ਕਟਿਆ।
ਓਕੇ ਖੰਡਾ।
ਠੀਕ ਹੈ, ਹੁਣ ਆਪਾਂ ਚੱਲਦੇ ਆਂ ਬਾਈ ਅੰਦਰ, ਫਿਰ ਦਿਖਾਉਣਾ ਕੀ ਮਾਹੌਲ ਆ ਅੰਦਰ।
ਹੁਣ ਓਏ, ਹੁਣ ਤੇ ਅਸੀਂ ਜਾਂਦੇ ਆਂਗੇ ਕੱਲ ਨੂੰ, ਅੱਜ ਦੇਖਦੇ ਆ ਕਿ ਥਾਰ ਥੂਰ ਧੋਣੇ ਆਂਗੇ ਥਾਰ।
ਕੀ ਲਿਆਉਣਾ? ਆ ਜੀ ਆ ਜੀ ਥਾਲ। ਚਲੋ ਆ ਜਾਓ, ਤੁਹਾਨੂੰ ਦਿਖਾਉਣੇ ਅੰਦਰ ਦਾ ਮਾਹੌਲ ਬਾਬਿਓ। ਆ ਜਾਓ, ਆ ਜਾ ਬੱਚਾ।
ਪੈਸੇ
ਦੇਖੋ ਬਾਬੇ, ਪੂਰਾ ਫੁੱਲ ਰਸ਼ ਹੈ, ਦੇਖ ਲਓ। ਦਿਖਾਉਣੇ ਫਿਰ ਤੁਹਾਨੂੰ ਅੰਦਰ ਦਾ ਮਾਹੌਲ ਆ। ਬਾਈ ਆਪਣੇ ਨਾਲ ਨੇ, ਇਹਨਾਂ ਨੂੰ ਫੋਨ ਕਰਕੇ ਸਪੈਸ਼ਲ ਸੱਦਿਆ ਆਪਾਂ ਨੂੰ ਕੰਮ ਛੱਡ ਕੇ। ਦੇਖੋ, ਬਹੁਤ ਬਹੁਤ ਬਾਈ ਧੰਨਵਾਦ ਇਹਨਾਂ ਦਾ ਜਿਹੜੇ ਆਪਣੇ ਨਾਲ ਟਾਈਮ ਕੱਢ ਕੇ ਆਏ ਨੇ। ਹੁਣ ਤੁਹਾਨੂੰ ਅੰਦਰ ਦਾ ਮਾਹੌਲ ਦਿਖਾਉਣੇ ਬਾਬਿਓ, ਕੀ ਹਿਸਾਬ ਕਿਤਾਬ ਆ। ਹੋ ਗਿਆ ਐਂਟਰ ਬਾਈ ਆਪਾਂ। ਦੇਖੋ ਦੇਖੋ ਕੀ ਮਾਹੌਲ ਚੱਲ ਰਿਹਾ। ਤਰ੍ਹਾਂ ਤਰ੍ਹਾਂ ਦੀ ਫੀਡਾਂ ਬਾਈ, ਦੇਖੋ ਹਰੇਕ ਤਰ੍ਹਾਂ ਦੀ ਇੱਥੇ ਦਵਾਈ, ਹਰੇਕ ਚੀਜ਼ ਇੱਥੇ ਉਪਲਬਧ ਹੈ ਜਿਹੜੇ ਪਸ਼ੂਆਂ ਨੂੰ ਹੁੰਦੇ ਹੈਗੇ। ਲੇਵੇ ਦਾ ਰਖਵਾਲਾ ਦਿਖਾਉਣਾ ਤੁਹਾਨੂੰ ਅੰਦਰ ਵੀ ਬਈ। ਦੇਖੋ ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਆ, ਦੇਸੀ ਵੀ ਫੀਡਾਂ ਬਾਈ ਸਾਰੀਆਂ ਆ। ਦੇਖੋ ਬਾਈ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਆ ਬਾਈ, ਇਲੈਕਟ੍ਰੋਨਿਕ ਚੀਜ਼ਾਂ ਕੀ ਲਈ ਬੈਠਾ ਇਹ, ਬੈਟਰੀਆਂ ਬੂਟਰੀਆਂ ਸਾਰਾ ਕੁਝ ਹੀ। ਦੇਖੋ ਇੱਧਰ ਵੀ ਬਾਈ A to Z ਚੀਜ਼ ਪਸ਼ੂਆਂ ਦੇ ਰਿਲੇਟਡ ਸਾਰੀ ਚੀਜ਼ਾਂ ਇੱਥੋਂ ਮਿਲਣਗੀਆਂ ਬਾਈ। ਆ ਜਾਓ, ਬਣੇ ਰਹੋ ਨਾਲ ਵੀਡੀਓ ਦੇ। ਅਜੇ ਤੁਹਾਨੂੰ ਪਸ਼ੂ ਵੀ ਦਿਖਾਵਾਂਗੇ ਵੀ ਕਿਹੋ ਜਿਹਾ ਕੀ ਸਿਸਟਮ ਆਉਂਦਾ। ਖਾਲ ਫੀਡ ਦੇਖੋ,
ਵਾਲੀ ਵੱਡੀ ਬਣਾਉਣੀ ਪੈਂਦੀ
ਦੇਖੋ ਬਾਈ ਨੀਲੀ ਰਾਵੀ ਰੋਸ਼ਨੀ ਸਾਰੇ ਤਰ੍ਹਾਂ ਦੀ ਦੇਖੋ। ਦਿਖਾਉਣੇ ਬਈ, ਹਜੇ ਤਾਂ ਸਟਾਰਟਿੰਗ ਹੀ ਹੈ। ਬਹੁਤ ਵੱਡਾ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਬਈ ਦੇਸੀ। ਦੇਖੋ ਕਿਸਾਨ ਘਲਾੜਾ, ਗੁੜ ਸ਼ੱਕਰ ਮੂੰਗਫਲੀ ਸਾਰਾ ਚੀਜ਼ਾਂ ਆ ਜਾਓ। ਦੇਖੋ ਬਹੁਤ ਤਰ੍ਹਾਂ ਦੀ ਜਾਣਕਾਰੀ ਮਿਲਦੀ ਹੈ ਇੱਥੇ ਆ ਕੇ। ਦੇਖੋ ਇਹ ਚੀਜ਼ਾਂ ਅਸੀਂ ਆਪ ਵੀ ਨਹੀਂ ਦੇਖੀਆਂ ਸੀ ਕਦੇ, ਜਿਹੜੀ ਅੱਜ ਸਾਨੂੰ ਦੇਖਣ ਨੂੰ ਮਿਲ ਰਹੀਆਂ ਨੇ। ਘੁੰਮ ਫਿਰ ਕੇ ਸਾਰੀ ਚੀਜ਼ਾਂ ਆਹ ਸਾਰੀਆਂ ਦੇਸੀ ਦੇਸੀ ਘਰ ਦੀਆਂ ਚੀਜ਼ਾਂ ਸਾਰੀਆਂ ਬਣੀਆਂ ਹੋਈਆਂ। ਦੇਖੋ ਅਚਾਰ A to Z ਚੀਜ਼ਾਂ ਸਾਰੀਆਂ ਪੈਕਿੰਗ ਵਾਲੀਆਂ। ਆ ਜਾਓ ਬਾਬੇ, ਚਲੋ ਆ ਜਾਓ। ਹੁਣ ਹੋ ਗਿਆ ਐਂਟਰ ਬਾਈ। ਦੇਖੋ ਤੁਹਾਨੂੰ ਦਿਖਾਉਣੇ ਆ ਮੇਲਾ, ਹੁਣ ਬਣੇ ਰਹੋ ਸਾਰੇ ਆਪਣੇ ਵਲੌਗ ਦੇ ਨਾਲ। ਦੇਖੋ ਦੇਖੋ ਬਾਹਰੋਂ ਕੁਝ ਵੀ ਨਹੀਂ ਦਿਖਦਾ ਸੀਗਾ, ਸਾਰਾ ਏਰੀਆ ਕਵਰ ਹੈ। ਹੁਣ ਤੁਹਾਨੂੰ ਅੰਦਰ ਲੈ ਕੇ ਆਏ, ਦੁਕਾਨਾਂ ਦੇਖੋ, ਖਾਣ ਪੀਣ ਦਾ ਪੂਰਾ ਫੁੱਲ ਪ੍ਰਬੰਧ ਹੈ। ਠੀਕ ਹੈ, ਬੈਠਣ ਦਾ ਵੀ ਜਿਹੜੇ ਬੰਦੇ ਨੇ ਰੈਸਟ ਕਰਨੀ ਹੈ ਵੀ ਬਹਿ ਕੇ ਦੇਖਣਾ ਹੈਗਾ, ਮੌਜਾਂ ਨਾਲ ਬਹਿ ਕੇ ਦੇਖ ਸਕਦਾ। ਪੂਰੀ ਪੂਰਾ ਵਧੀਆ ਪ੍ਰਬੰਧ ਕਰਿਆ ਹੋਇਆ ਬਾਬੇ ਨੇ। ਆ ਜਾਓ।
ਆਨੰਦ ਮਾਣ ਸਕੇ।
ਆਹ ਦੇਖੋ ਜੀ, ਇਹਨਾਂ ਨੇ ਆਹ ਫੜ ਲਿਆ ਪੰਪਲੇਟ ਜਿਹਾ, ਪਤਾ ਤਾਂ ਸਾਨੂੰ ਵੀ ਨਹੀਂ ਕੀ ਇਹ, ਦਿਖਾਉਣਾ ਤੁਹਾਨੂੰ ਕੀ ਗੱਲਬਾਤ ਹੈ।
ਇਸ ਖੂਬਸੂਰਤੀ ਦੇ ਨਾਲ ਇਹ ਮੇਲਾ ਅੱਗੇ ਨੂੰ ਵਧ ਰਿਹਾ ਹੈ। ਅੱਜ ਦੂਜਾ ਦਿਨ ਹੈ, ਕੱਲ੍ਹ ਨੂੰ ਫਾਈਨਲ ਮੁਕਾਬਲੇ ਹੋਣੇ ਆ।
ਦੇਖੋ ਬਾਬਿਓ,
ਇਸ ਕੈਟਾਗਰੀ ਤੋਂ ਬਾਅਦ ਦੋ ਦੰਦ ਉਸ ਝੋਟੀਆਂ ਦਾ ਮੁਕਾਬਲਾ ਹੋਣਾ।
ਹਰੇਕ ਨਸਲ ਦੀ ਝੋਟੀ, ਝੋਟਾ, ਸਾਰੀ ਚੀਜ਼ਾਂ ਤੁਹਾਨੂੰ ਮਿਲਣਗੀਆਂ। ਆ ਆਪਾਂ ਗੇੜਾ
ਤਿੰਨੇ ਨਸਲਾਂ ਦਾ ਮੁਕਾਬਲਾ, ਨੀਲੀ ਰਾਵੀ, ਗਰੇਡਰ ਤੇ ਮੋਹਰਾ।
ਦੇਖੋ, ਸੁਣੀ ਜਾਇਓ।
ਪਸ਼ੂ ਪਾਲਕ ਭਰਾ ਆਪਣੇ ਪਸ਼ੂਆਂ ਨੂੰ ਤਿਆਰ ਰੱਖਣਾ ਅਗਲੀਆਂ ਕੈਟਾਗਰੀ ਦੇ ਲਈ।
ਦੇਖੋ ਜੀ,
ਰਿੰਗ ਦੇ ਵਿੱਚੋਂ ਜਿਹੜਾ ਫੈਸਲਾ ਜੱਜ ਸਾਹਿਬਾਨਾਂ ਨੇ ਤੁਹਾਨੂੰ ਦਿੱਤਾ, ਇਹ ਜੱਜ ਸਾਹਿਬਾਨਾਂ ਦਾ ਅੰਤਿਮ ਫੈਸਲਾ ਹੈ। ਡਾਕਟਰ ਅਮਰੀਕ ਸਿੰਘ ਜੀ, ਜੁਆਇੰਟ ਡਾਇਰੈਕਟਰ ਪਸ਼ੂ ਪਾਲਣ ਵਿਭਾਗ ਪੰਜਾਬ।
ਹਰੇਕ ਨਸਲ ਦੀ ਝੋਟੀ। ਦੇਖੋ ਬਾਈ, ਪੂਰਾ ਤਕੜਾ ਸਿਸਟਮ ਹੈ, ਕੋਈ ਮਾੜੀ ਮੋਟੀ ਗੱਲ ਨਹੀਂ ਹੈਗੀ।
Doctor Gurcharan Singh ji, retired deputy director ਪਸ਼ੂ ਪਾਲਣ ਵਿਭਾਗ ਪੰਜਾਬ।
ਦਿਖਾਉਣਾ,
Doctor Jaswant Singh ji Rai, retired deputy director ਪਸ਼ੂ ਪਾਲਣ ਵਿਭਾਗ ਪੰਜਾਬ। ਇਹ ਜੱਜ ਸਾਹਿਬਾਨ ਸਾਡੇ ਜੱਜਿੰਗ ਕਰ ਰਹੇ ਜੀ, ਉਹਨਾਂ ਦਾ ਧੰਨਵਾਦ। ਮੋਹਰਾ ਰਿੰਗ ਦੇ ਵਿੱਚ ਡਾਕਟਰ ਸੁਖਹਰਮਨਦੀਪ ਸਿੰਘ ਜੀ ਬਨਵਰ, ਡਾਕਟਰ ਪ੍ਰੀਤਮਿੰਦਰ ਸਿੰਘ ਜੀ ਸੀਵੀਐਚ ਸੈਨਾ ਤੋਂ, ਉਹਨਾਂ ਦੇ ਨਾਲ ਡਾਕਟਰ ਮਨੀਸ਼ ਗੋਇਲ ਜੀ,
ਆ ਜਾਓ ਬਾਬੇ, ਅੱਗੇ ਵੀ ਆ ਜਾਓ। ਆਹ ਦੇਖੋ ਬਾਬੇ, ਹੁਣ ਚਾਹ ਪਾਣੀ ਪੂਰਾ ਫੁੱਲ।
ਮਾਨ ਸਿੰਘ ਵਾਲਾ ਸ੍ਰੀ ਮੁਕਤਸਰ ਸਾਹਿਬ ਤੋਂ ਜੀ, ਉਹਨਾਂ ਦਾ ਇੱਥੇ ਜੀ ਆਇਆਂ ਤੇ ਬੈਠ ਕੇ ਸਤਿਕਾਰ ਕਰਦਾ ਸਾਡੀ ਕਮੇਟੀ ਵੱਲੋਂ।
ਦੇਖੋ, ਤਰ੍ਹਾਂ ਤਰ੍ਹਾਂ ਦੀਆਂ ਨਸਲਾਂ ਦਿਖਾਉਣਾ ਤੁਹਾਨੂੰ ਬਾਈ। ਦੇਖੋ,
ਹੈਲੋ, ਆ ਭਾਈ ਲੰਗਰ
ਆ ਜਾਓ ਬਾਬੇ, ਘੁੰਮ ਕੇ ਹੋਰ ਚੀਜ਼ਾਂ ਹੋਰ ਦਿਖਾਉਣੇ ਤੁਹਾਨੂੰ।
ਕਿਉਂਕਿ ਦੁਬਾਰਾ ਨਾ ਪਰਚੀ ਭਰਨੀ ਪੈ ਜੇ, ਬਾਈ ਵਾਲਾ ਤੋਂ ਤੁਸੀਂ ਆਪਣੀ ਪਰਚੀ ਕਲੈਕਟ ਕਰ ਲਓ ਜੀ।
ਇੱਥੇ ਸਮਾਰ ਕੇ ਚੰਗੀ ਤਰ੍ਹਾਂ ਦਿਖ ਨਹੀਂ ਰਿਹਾ ਹੈਗਾ, ਹੁਣ ਦਿਖਾਉਣੇ ਨਾ ਹਰੇਕ ਨਸਲ ਦੇ ਝੋਟੇ।
ਬਹੁਤ ਧੰਨਵਾਦ।
ਆ ਜਾਓ,
ਬਾਰੀ ਬਾਰੀ ਇਹੀ ਬੇਨਤੀ ਕਰਦੇ ਕਿ ਭਾਈ ਪਰਚੀ ਐਂਟਰੀ ਵਾਲੀਆਂ ਤੇ ਟੈਗ ਸਾਂਭ ਕੇ ਰੱਖੋ।
ਦੇਖੋ ਬਾਬਿਓ,
ਮੁਕਾਬਲੇ 'ਚ ਵੀ ਐਂਟਰ ਹੋਣਾ, ਫਿਰ ਇਨਾਮ ਵੀ ਮਿਲਣੇ ਆ।
ਆ ਜਾਓ ਬਾਬੇ, ਆ ਜਾਓ। ਇਹ ਤਾਂ ਬਹੁਤ ਦੂਰੋਂ ਦੂਰੋਂ ਆਏ ਨੇ ਬਾਈ, ਇਹ ਇੱਕ ਨੇੜੇ ਪਿੰਡਾਂ ਦੇ ਨੇੜੋਂ ਤੇੜੋਂ ਨਹੀਂ, ਇਹ ਬਹੁਤ ਦੂਰੋਂ ਦੂਰੋਂ ਆਏ ਨੇ ਸਾਰੇ ਜਣੇ।
ਜਿਹੜਾ ਨਸਲ ਮੁਕਾਬਲਾ ਨਾ, ਇਹ ਚ ਪੰਜਾਹ ਪਰਸੈਂਟ ਮਾਲਕ ਮੌਕੇ ਤੇ ਪਿਛਲੇ ਪੰਦਰਾਂ ਦਿਨਾਂ ਦੇ ਵਿੱਚ ਮਾਲਕ ਨੇ ਕਿੰਨਾ ਕੰਮ ਕੀਤਾ, ਪੰਜਾਹ ਪਰਸੈਂਟ ਉਹੀ ਗਿਣਿਆ ਜਾਂਦਾ।
ਹਰੇਕ ਬੰਦਾ ਆਪਦਾ ਮਾਣ ਤਾਣ ਕਰਕੇ ਆਉਂਦਾ, ਆਪਦੇ ਸ਼ੌਂਕ ਨਾਲ ਰੱਖੇ ਹੋਏ ਚੀਜ਼ਾਂ ਨੇ ਬਾਈ ਇਹ ਸਾਰਾ ਕੁਝ। ਆ ਜਾਓ, ਇੱਧਰ ਵੀ ਹੈ ਕੁਛ ਬਾਈ, ਇਹ ਵੀ ਦਿਖਾਉਣਾ ਕੀ ਗੱਲਬਾਤ ਹੈ।
ਇੱਕ ਬੰਦੇ ਨੇ ਬਾਈ ਵੀਹ ਦਿਨ ਪਹਿਲਾਂ ਤਿਆਰੀ ਕੀਤੀ, ਪਹਿਲਾਂ ਮੁੰਨਿਆ, ਫਿਰ ਉਹ ਕਾਲਾ ਹੋ ਗਿਆ ਜਮਾ ਪੂਰਾ ਤਸੱਲੀ ਨਾਲ, ਫੇਰ ਦੁਬਾਰਾ ਮੌਕੇ ਤੇ ਲਿਆ ਕੇ ਰਗੜਾ ਰਗੜਾ ਲਾਇਆ ਇਹਨੂੰ, ਉਹਦਾ ਰੰਗ ਹੋਰ ਹੋਊ।
ਸੁਣੋ ਬਾਈ ਕੀ ਕਹਿੰਦੇ, ਦਿਖਾਉਣੇ ਆ। ਦੇਖੋ ਬਾਈ ਓਏ, ਸੁਣੀ ਜਾਏ। ਆ ਦੇਖੋ
ਇੱਕ ਬੰਦਾ ਮੌਕੇ ਤੇ ਹੀ ਸੱਥ 'ਚ ਬੈਠਾ ਬੈਠਾ ਕਹਿੰਦਾ ਚੱਲ ਚੱਲਦੇ ਆ ਯਾਰ, ਉੱਥੇ ਮੇਲਾ ਲੱਗਿਆ।
ਮੇਲਾ।
ਉਹ ਰਗੜਾ ਜਿਹਾ ਫੇਰਿਆ ਮੌਕੇ ਤੇ ਉਹਦਾ, ਉਹ ਫਿਰ ਹੁਣ ਕੁਦਰਤੀ ਗੱਲ ਆ ਵੀ ਉਹਦੇ ਨੰਬਰ ਦੋ ਚਾਰ ਘੱਟ ਜਾਂਦੇ ਆ। ਇੱਕ ਬੰਦੇ ਨੇ ਤੋਰਿਆ ਤਾਰਿਆ, ਇੱਕ ਬੰਦੇ ਨੇ ਨੱਥ ਸੱਜਰੀ ਪਾਈ ਹੈ, ਇੱਕ ਬੰਦੇ ਦੀ ਨੱਥ ਪਹਿਲਾਂ ਦੀ ਪਾਈ ਹੈ, ਉਹ ਨੱਥ ਦੀ ਪੀੜ ਮੰਨਦਾ, ਇੱਕ ਨਹੀਂ ਮੰਨਦਾ। ਹੁਣ ਨੱਥ ਦੀ ਪੀੜ ਮੰਨਦਾ, ਉਹਨੇ ਟੈਸਟੀਕਲਾਂ 'ਚ ਫਰਕ ਪਾਉਣਾ। ਇੱਕ ਬੰਦਾ ਨੱਥ ਨੱਥ ਦੇ ਝਟਕੇ ਮਾਰੀ ਜਾਂਦਾ ਖੜਾ, ਇੱਕ ਬੰਦਾ ਨੱਥ ਦੇ ਝਟਕੇ ਨਹੀਂ ਮਾਰਦਾ, ਉਹਦੇ ਟੈਸਟੀਕਲਾਂ 'ਚ ਫਰਕ ਪੈਣਾ ਹੀ ਪੈਣਾ।
ਆ ਜਾਓ ਜੀ।
ਨੱਥ ਨਾਲ ਵੀ ਬਹੁਤ ਫਰਕ ਪੈਂਦਾ, ਨੱਥ ਨੂੰ ਝਟਕੇ ਮਾਰਨ ਨਾਲ ਵੀ ਬਹੁਤ ਫਰਕ ਪੈਂਦਾ।
ਦੇਖੋ ਜੀ, ਲੇਟ ਗਏ
ਜੇ ਕਿਸੇ ਨੂੰ ਲੱਗਦਾ ਵੀ ਨਹੀਂ ਫਰਕ ਪੈਂਦਾ, ਨੱਕ ਤੇ ਮੁੱਕੀ ਮਾਰ ਦਿੰਦੇ ਆ, ਫਿਰ ਦੇਖ ਲਿਓ ਕੀ ਫਰਕ ਪਿਆ।
ਲੇਟ ਗਏ।
ਤੇ ਉਹਦੇ ਟੈਸਟੀਕਲ ਇਹਦੇ ਮਾਇਨਾ ਰੱਖਦੇ ਆ ਬਹੁਤ ਵੱਡੇ।
ਇੱਥੇ ਸਾਰੇ ਨੇੜੇ ਤੇੜੇ ਪਿੰਡਾਂ ਦੇ, ਮੈਨੂੰ ਲੱਗਦਾ ਘੁੱਗੀ ਵੀ ਫਿਰਦਾ ਹੋਊ ਇੱਥੇ।
ਬਹੁਤ ਜੇ ਸਾਂਝ ਦੀ ਗੱਲ ਕਰੀਏ ਨਾ, ਤਾਂ ਘਰੇ ਸੂਰਜ ਵੱਲ ਨੂੰ ਮੂੰਹ ਕਰਕੇ ਬੰਨ੍ਹਦੇ ਆ ਤੇ ਸੂਰਜ ਵੱਲ ਨੂੰ ਪਿੱਠ ਕਰਕੇ ਬੰਨ੍ਹਦੇ ਆ, ਇਹਦਾ ਨਾਲ ਵੀ ਫਰਕ ਪੈਂਦਾ ਸਾਂਝ ਨੂੰ।
ਆਹ ਦੇਖੋ, ਆਜੋ ਜੀ, ਚੱਲਿਓ।
ਹੈਲੋ ਸੁਖਵਿੰਦਰ ਭਾਈ, ਇੱਕ ਨਾ ਮਾਫੀ ਚਾਹੁੰਦਾ, ਤੇਰੀ ਗੱਲ ਕਰਦਾ ਮਾੜਾ ਜਿਹਾ।
ਤੋਰਾ ਦੇਖਿਆ ਜਾ ਰਿਹਾ ਬਾਬਿਓ। ਹਾਂਜੀ ਭਾਈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਆਪਾਂ ਇੱਥੇ ਪਸ਼ੂਆਂ ਦੇ ਮੇਲੇ ਤੇ ਫਿਰਦੇ ਆਂ। ਇੱਥੇ ਸ਼ੋਰ ਸ਼ਰਾਬਾ ਜ਼ਿਆਦਾ ਕਰਕੇ ਕਿਸੇ ਨਾਲ ਗੱਲ ਨਹੀਂ ਹੋ ਰਹੀ ਹੈਗੀ। ਆਪਾਂ ਕੋਸ਼ਿਸ਼ ਵੀ ਕਰੀ ਸੀ ਵੀ ਕਿਸੇ ਨਾਲ ਗੱਲ ਕਰੀਏ, ਕਮੈਂਟਰੀਆਂ ਹੁੰਦੀਆਂ ਨੇ ਤਰ੍ਹਾਂ ਤਰ੍ਹਾਂ, ਲੰਗਰ ਦੀ ਆਵਾਜ਼, ਅਨਾਉਂਸਮੈਂਟਾਂ ਕਰਕੇ ਸਹੀ ਆਵਾਜ਼ ਨਹੀਂ ਆ ਰਹੀ।
ਬਹੁਤ ਧੰਨਵਾਦ ਹੈ ਜੀ ਸੇਖੋਂ ਸਾਹਿਬ ਦਾ, ਸੇਖੋਂ ਸਾਹਿਬ ਪਹੁੰਚਿਆ, ਇਸ ਮੇਲੇ ਦੀ ਰੌਣਕ ਨੂੰ ਵਧਾਇਆ।
ਆਪਾਂ ਜੇ ਕਿਸੇ ਤਰ੍ਹਾਂ ਗੱਲ ਵੀ ਕਰਦੇ ਆ, ਕੋਈ ਵੀਡੀਓ ਰਿਕਾਰਡ ਨਹੀਂ ਹੋ ਰਹੀ। ਇਸ ਕਰਕੇ ਨਾ ਤੁਹਾਨੂੰ ਆਪਾਂ ਸਾਰਾ ਸਰਕਲ ਦਿਖਾਉਣੇ ਆ ਵੀ ਕੀ ਇੱਥੇ ਕੀ ਚੀਜ਼ਾਂ ਨੇ, ਕਿੰਨੀ ਤਰ੍ਹਾਂ ਦੀਆਂ ਨਸਲਾਂ ਨੇ, ਠੀਕ ਹੈ।
ਬਾਕੀ ਕਮੇਟੀ ਨੇ ਬਹੁਤ ਚੰਗੇ ਪ੍ਰਬੰਧ ਕੀਤੇ ਆ।
ਆਪਾਂ ਤੁਹਾਨੂੰ ਸਾਰੇ ਤਰ੍ਹਾਂ ਘੁਮਾ ਕੇ ਦਿਖਾਉਣੇ।
ਜੇ ਦੇਖਿਆ ਜਾਵੇ ਸਿਕਿਉਰਿਟੀ ਦੀ ਗੱਲ ਆ, ਚਾਹੇ ਇੱਥੇ ਚੰਗੀਆਂ ਨਸਲਾਂ ਦੀ ਗੱਲ ਆ ਤੇ ਚਾਹੇ ਸੇਖੋਂ ਸਾਹਿਬ, ਕਮੇਟੀ ਵੱਲੋਂ ਇਹ ਗੱਲ ਬਹੁਤ ਵੱਡੀ ਆ ਕਿ ਪਹਿਲਾਂ ਕਿਸਾਨੀ ਨੂੰ ਚੰਗੀ ਨਸਲ ਵੀ ਦਿੱਤੀ ਜਾਵੇ, ਮੇਲਾ ਕਰਾਉਣ ਵਾਸਤੇ ਚੰਗੀ ਸੇਧ ਵੀ ਦਿੱਤੀ ਜਾ ਰਹੀ ਹੈ।
ਆ ਜਾਓ ਮੇਰੇ ਨਾਲ ਚੱਲੋ ਸਾਰੇ ਜਣੇ। ਚਲੋ ਆ ਜਾਓ। ਕਮੈਂਟ ਇੱਥੇ ਇੱਧਰ ਵੀ ਦਿਖਾਉਣਾ ਕੀ ਸਿਸਟਮ ਆ, ਭੱਜੋ।
ਜਦੋਂ ਮੇਲਾ ਕਰਾ ਕੇ ਪਹਿਲੀ ਮੀਟਿੰਗ ਹੋਈ ਸੀ, ਮੈਂ, ਬਾਈ ਗੋਪੀ, ਅਸੀਂ ਸਾਰੇ ਜਣੇ ਇਕੱਠੇ ਹੋਏ, ਤਾਂ ਕਮੇਟੀ ਨੇ ਇੱਕ ਗੱਲ ਆਖੀ ਸੀ ਵੀ ਅਸੀਂ ਮੇਲਾ ਲਾਵਾਂਗੇ ਨਹੀਂ, ਅਸੀਂ ਮੇਲੇ ਲਾਉਣੇ ਸਿਖਾਵਾਂਗੇ।
ਪਸ਼ੂਆਂ ਵਾਸਤੇ ਮੂਰੀਆਂ, ਪਸ਼ੂਆਂ ਵਾਸਤੇ ਮੂਰੀਆਂ, ਸੰਗਲ, ਸਾਰੀ ਚੀਜ਼ਾਂ A to Z ਇੱਥੇ ਮਿਲਦੀਆਂ ਨੇ।
ਤਾਂ ਉਹ ਗੱਲ ਇੱਥੇ ਆ ਕੇ ਲੱਗੀ ਵੀ ਆ ਕਿ ਕਿਸੇ ਜ਼ਿਮੀਂਦਾਰ ਨੇ ਸ਼ਾਮ ਨੂੰ ਆ ਕੇ ਕਿਸੇ ਦਾ ਕਾਲਰ ਨਹੀਂ ਫੜਿਆ ਕਿ ਬਾਈ ਸਾਡੇ ਨਾਲ ਧੱਕਾ ਹੋਇਆ ਜੀ, ਸਾਡੇ ਨਾਲ ਉਹ ਹੋਇਆ।
ਦੇਖੋ।
ਉਹਦਾ ਵਿੱਚ ਵਿੱਚ ਇਹੋ ਜਿਹੇ ਬੰਦੇ ਵੀ ਜਿੱਤੇ ਆ। ਕੱਲ ਇੱਕ ਕੱਟੀ ਲੈ ਕੇ ਆਇਆ ਸੀ, ਉਹ ਬੰਦਾ ਜ਼ਿੰਦਗੀ 'ਚ ਹੀ ਪਹਿਲੀ।